ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਸਤਿਗੁਰੂ ਜੀ ਕਹਿੰਦੇ, ਸੁੱਖਾਂ ਦੇ ਵਿੱਚ ਬੜੇ ਤੇਰੇ ਸੰਗੀ ਬਣ ਜਾਂਦੇ ਆ। ਸੁੱਖ ਨੇ ਪਦਾਰਥ ਹੈ, ਪੈਸਾ ਹੈ, ਬੱਲੇ ਬੱਲੇ ਹੈ, ਚੜ੍ਹਦੀ ਕਲਾ ਹੈ, ਬੜੇ ਤੇਰੇ ਆਲੇ ਦੁਆਲੇ ਹੋਣਗੇ ਸੰਗੀ ਸਾਥੀ। ਵੱਡੇ ਬੰਦਿਆਂ ਨਾਲ ਰਿਸ਼ਤੇਦਾਰੀਆਂ ਕੱਢਣ ਲੱਗ ਜਾਂਦੇ ਨੇ ਲੋਕ। ਕੋਈ ਐਮ ਐਲ ਏ ਬਣ ਜਾਏ, ਕੋਈ ਮੰਤਰੀ ਬਣ ਜਾਏ, ਜਿਹਦੀ ਨਹੀਂ ਵੀ ਰਿਸ਼ਤੇਦਾਰੀ ਹੁੰਦੀ ਉਹ ਵੀ ਰਿਸ਼ਤੇਦਾਰੀਆਂ ਆਪਣੀਆਂ ਕੱਢਣ ਲੱਗ ਜਾਂਦੇ ਆ। ਪਰ ਜਦੋਂ ਬੰਦਾ ਗਰੀਬ ਹੋ ਜਾਏ, ਪੈਸਾ ਨਾ ਰਵੇ, ਇੱਜ਼ਤ ਨਾ ਰਵੇ, ਕੋਈ ਨਹੀਂ ਪੁੱਛਦਾ।
ਸੁਖ ਮੇ ਬਹੁ ਸੰਗੀ ਭਏ, ਦੁਖ ਮੇ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਹ ਇਕੱਤੀਵਾਂ ਸ਼ਲੋਕ, ਜਿਸ ਦੀ ਥੋੜ੍ਹੀ ਜਿਹੀ ਵਿਚਾਰ ਆਪਾਂ ਕਰਦੇ ਹਾਂ। ਸੁਖ ਮੇ ਬਹੁ ਸੰਗੀ ਭਏ, ਦੁੱਖ ਮੇ ਸੰਗ ਨਾ ਕੋਏ। ਸੁੱਖਾਂ ਦੇ ਵਿੱਚ ਸਾਡੇ ਨਾਲ ਬਹੁਤ ਖੜ੍ਹ ਜਾਂਦੇ ਹਨ, ਪਰ ਜਦੋਂ ਕੋਈ ਮਾੜਾ ਸਮਾਂ ਆਉਂਦਾ ਹੈ, ਭਾਵ ਦੁੱਖਾਂ ਦਾ ਟਾਈਮ ਆਉਂਦਾ ਹੈ, ਤਾਂ ਸਾਰੇ ਹੀ ਕੰਨੀ ਕਤਰਾਉਣ ਲੱਗ ਜਾਂਦੇ ਹਨ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਪਰਮਾਤਮਾ ਦੀ ਯਾਦ ਨੂੰ ਚੇਤੇ ਵਿੱਚ ਰੱਖਣਾ ਇੰਨਾ ਜ਼ਰੂਰੀ ਹੈ ਤੇ ਪਰਮਾਤਮਾ ਦਾ ਨਾਮ ਹੀ ਅੰਤ ਦੇ ਸਮੇਂ ਵਿੱਚ ਸਾਡਾ ਮਦਦਗਾਰ ਬਣਦਾ ਹੈ, ਸਹਾਈ ਹੁੰਦਾ ਹੈ। ਹੋਰ ਸਭ ਦੂਰ ਭੱਜ ਜਾਂਦੇ ਹਨ, ਕਿਉਂਕਿ ਜਦੋਂ ਕੋਈ ਚੰਗਾ ਟਾਈਮ ਆਉਂਦਾ ਹੈ ਉਦੋਂ ਬੜੀ ਬੱਲੇ ਬੱਲੇ ਹੁੰਦੀ ਹੈ ਤੇ ਉਦੋਂ ਸਾਡੇ ਨਾਲ ਮਿਲ ਮੇਲ ਮਿਲਾਪ ਕਰਨ ਵਾਲੇ ਵੀ ਬਹੁਤ ਖੜ੍ਹ ਜਾਂਦੇ ਹਨ। ਤੇ ਜਦੋਂ ਕੋਈ ਸਮੇਂ ਦਾ ਚੱਕਰ ਮਾੜਾ ਹੋ ਜਾਂਦਾ ਹੈ, ਮੁਸੀਬਤ ਪੈ ਜਾਂਦੀ ਹੈ, ਉਦੋਂ ਸਾਡੇ ਸਕੇ ਸੰਬੰਧੀ ਵੀ ਸਾਡੇ ਤੋਂ ਦੂਰ ਭੱਜ ਜਾਂਦੇ ਹਨ।
ਜਦੋਂ ਕੋਈ ਜ਼ਿਆਦਾ ਬਿਮਾਰ ਮੰਜੇ ਤੇ ਪਿਆ ਹੁੰਦਾ ਹੈ ਤਾਂ ਉਸਦੇ ਕੋਲੇ ਉਸਦੇ ਪੁੱਤ ਪੋਤਰੇ ਵੀ ਨਹੀਂ ਖੜ੍ਹਦੇ ਤੇ ਉਹ ਸੋਚਦੇ ਹਨ ਕਿ ਇਸ ਦਾ ਖਹਿੜਾ ਕਦੋਂ ਛੁੱਟੇ। ਤੇ ਜਦੋਂ ਜਵਾਨ ਹੁੰਦਾ ਹੈ, ਕੰਮਕਾਰ ਵਾਲਾ ਹੁੰਦਾ ਹੈ, ਮਾਇਆ ਕਮਾ ਕੇ ਲਿਆਉਣ ਵਾਲਾ ਹੁੰਦਾ ਹੈ, ਉਦੋਂ ਸਭ ਉਸਦੇ ਕੋਲ ਬੈਠਦੇ ਹਨ, ਲਾਲਚ ਹੁੰਦਾ ਹੈ ਕਿ ਕੁਛ ਨਾ ਕੁਛ ਮਿਲੂਗਾ। ਪਰ ਜਦੋਂ ਅਸੀਂ ਨਕਾਰਾ ਬੇਸਹਾਰਾ ਹੋ ਜਾਂਦੇ ਹਾਂ, ਫਿਰ ਸਾਡੇ ਕੋਲ ਕੋਈ ਨਹੀਂ ਬਹਿੰਦਾ। ਇਹ ਸੱਚ ਹੈ, ਦੁਨੀਆ ਦਾ ਦਸਤੂਰ ਹੈ, ਜੋ ਜੰਮਿਆ ਹੈ ਉਸਨੇ ਮਰਨਾ ਹੈ। ਤੇ ਇਸ ਦਸਤੂਰ ਦੇ ਹਿਸਾਬ ਨਾਲ ਸਾਨੂੰ ਜਿਉਣਾ ਵੀ ਪੈਂਦਾ ਹੈ, ਕਿਉਂਕਿ ਸੁੱਖਾਂ ਦਾ ਵਿੱਚ ਹਰ ਕੋਈ ਸਾਡੇ ਨਾਲ ਖੜ੍ਹ ਜੂਗਾ, ਪਰ ਦੁੱਖਾਂ ਵੇਲੇ ਨਹੀਂ। ਤੇ ਦੁੱਖਾਂ ਵੇਲੇ ਸਾਡੇ ਨਾਲ ਸਿਰਫ ਅਕਾਲ ਪੁਰਖ ਵਾਹਿਗੁਰੂ ਹੀ ਖੜ੍ਹੇਗਾ। ਉਹ ਕਿ ਜਦੋਂ ਸੁੱਖਾਂ ਦਾ ਟਾਈਮ ਹੁੰਦਾ ਹੈ ਤਾਂ ਉਦੋਂ ਸਾਡੇ ਵੀ ਰੱਬ ਯਾਦ ਨਹੀਂ ਹੁੰਦਾ। ਸਾਡੇ ਚਾਰ ਚੁਫੇਰੇ ਬਹੁਤ ਰੌਣਕ ਮੇਲਾ ਹੁੰਦਾ ਹੈ ਤੇ ਸਾਨੂੰ ਲੱਗਦਾ ਹੈ ਕਿ ਸਾਡੀ ਬਹੁਤ ਬੱਲੇ ਬੱਲੇ ਹੈ ਤੇ ਸਾਡਾ ਨਾਮ ਚੱਲਦਾ ਹੈ। ਪਰ ਜਦੋਂ ਕੋਈ ਬਿਪਤਾ ਆ ਜਾਂਦੀ ਹੈ, ਫਿਰ ਸਾਡੇ ਤੋਂ ਸਾਰੇ ਪਰਾਂ ਭੱਜਦੇ ਹਨ। ਜੋ ਪਹਿਲਾਂ ਸਾਡੇ ਆਲੇ ਦੁਆਲੇ ਰਹਿੰਦੇ ਸਨ, ਜੈ ਜੈਕਾਰ ਕਰਦੇ ਸਨ, ਤੇ ਉਹ ਫਿਰ ਕੰਨੀ ਕਤਰਾ ਕੇ ਦੂਰ ਭੱਜ ਜਾਂਦੇ ਹਨ। ਫਿਰ ਉਸ ਵੇਲੇ ਸਾਡੇ ਮਨ ਵਿੱਚ ਪਰਮਾਤਮਾ ਦਾ ਹੀ ਨਾਮ ਆਉਂਦਾ ਹੈ ਤੇ ਉਸ ਸਮੇਂ ਸਾਡਾ ਸਹਾਰਾ ਸਿਰਫ ਤੇ ਸਿਰਫ ਪਰਮਾ। ਬਾਕੀ ਇਸ ਸ਼ਲੋਕ ਦੇ ਵਿੱਚ ਵੀ ਗੱਲ ਘੁਮਾ ਫਿਰਾ ਕੇ ਉੱਥੇ ਹੀ ਆ ਗਈ ਹੈ ਕਿ ਮਾਇਆ ਹੈ ਤਾਂ ਬੱਲੇ ਬੱਲੇ ਹੈ, ਮਾਇਆ ਨਹੀਂ ਤਾਂ ਥੱਲੇ ਥੱਲੇ ਹੈ। ਕਿ ਬਾਕੀ ਇਸ ਸ਼ਲੋਕਾਂ ਵਾਂਗੂ ਹੀ ਇਸ ਵਿੱਚ ਵੀ ਮਾਇਆ ਦਾ ਹੀ ਜ਼ੋਰ ਦੱਸਿਆ ਹੈ, ਭਾਵ ਕਿ ਲੋਕ ਮਾਇਆ ਨੂੰ ਹੀ ਮੱਥੇ ਟੇਕਦੇ ਹਨ, ਇਨਸਾਨ ਦਾ ਤੇ ਗੁਰੂ।